ਤਾਂ ਗੋਲੀਬਾਰੀ ਦੀ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਪਿੰਡ ਦੇ ਮੈਡੀਕਲ ਸਟੋਰ ਦੇ ਬਾਹਰ ਬੈਠੇ ਦੋ ਨੌਜਵਾਨਾਂ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਹੈ। ਗੋਲੀਬਾਰੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਜਦਕਿ ਦੂਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੀ ਹੈ। ਇਹ ਘਟਨਾ ਸਮਰਾਲਾ ਦੇ ਨੇੜਲੇ ਪਿੰਡ ਮਾਣਕੀ ਤੋਂ ਸਾਹਮਣੇ ਆਈ ਹੈ, ਜਿੱਥੇ ਰਾਤ ਦੇ ਸਮੇਂ ਦੋ ਨੌਜਵਾਨ ਪਿੰਡ ਦੇ ਮੈਡੀਕਲ ਸਟੋਰ ਦੇ ਬਾਹਰ ਬੈਠੇ ਸੀ ਤੇ ਇਸ ਦੌਰਾਨ ਮੋਟਰਸਾਈਕਲ ਉੱਤੇ ਸਵਾਰ ਚਾਰ ਅਣਪਛਾਤੇ ਹਮਲਾਵਰਾਂ ਨੇ ਉਸ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਤੇਈ ਸਾਲਾ ਗੁਰਿੰਦਰ ਸਿੰਘ ਦੀ ਮੌਤ ਹੋ ਚੁੱਕੀ ਹੈ, ਜਦਕਿ ਉਸ ਦਾ ਸਾਥੀ ਧਰਮਵੀਰ ਸਿੰਘ ਜ਼ਖਮੀ ਹੈ। ਪਿੰਡ ਵਾਸੀਆਂ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਹਾਲਤ ਨਾਜ਼ੁਕ ਹੋਣ ਦੇ ਚੱਲਦੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਪ੍ਰਸ਼ਾਸਨ ਮਾਮਲੇ ਦੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ।
ਕੀ ਨਾਮ ਹੈ?
ਮੇਰਾ ਰਜਿੰਦਰ ਸਿੰਘ ਨਾਮ ਆ ਜੀ।
ਤੇ ਕੀ ਘਟਨਾ ਵਾਪਰੀ ਆ?
ਇਹ ਮੇਰਾ ਮੁੰਡਾ ਜਿੱਥੇ ਪੁ- ਪੁਲ ਦੇ ਮੁੰਡਾ ਕੋਲ ਜਾ ਕੇ ਅੱਗੇ ਅੱਗੇ ਬਹਿ ਜਾਂਦਾ, ਰੰਜਸ ਮੁੰਡੇ ਹੋਰ ਦੀ ਸੀਗੀ, ਇਹ ਨਾਲ ਬੈਠੇ ਸੀ। ਉਹ ਮੁੰਡੇ ਚਾਰ ਮੁੰਡੇ ਮੋਟਰਸਾਈਕਲ ਤੇ ਆਏ ਨੇ, ਗੋਲੀਆਂ ਮਾਰ ਕੇ ਲੰਘ ਗਏ ਇਹਨਾਂ ਦੇ। ਮੈਂ ਕੰਮ ਤੇ ਗਿਆ ਸੀਗਾ ਜੀ।
ਕੀ ਨਾਮ ਆ ਤੁਹਾਡੇ ਬੇਟੇ ਦਾ ਤੇ ਕਿੰਨੀ ਉਮਰ ਆ?
ਮੈਂ- ਉਹਨਾਂ ਗੁਰਵਿੰਦਰ ਸਿੰਘ ਆ ਜੀ, ਉਮਰ ਬਾਈ ਸਾਲ।
ਕੀ ਕੰਮ ਕਰਦਾ ਉਹ?
ਕੰਮ ਜੋ ਘਰੇ ਹੁੰਦਾ ਬਸ ਕਬੱਡੀ ਕੁੱਡੀ ਖੇਡਦਾ ਸੀਗਾ, ਬਾਕੀ ਕਬੂਤਰ ਰੱਖੇ ਸੀ ਘਰੇ।
ਇਹ ਜਿਹੜੀ ਘਟਨਾ ਕਿੰਨੇ ਕੁ ਵਜੇ ਦੀ?
ਇਹ ਨੌ ਵਜੇ ਦੇ ਕਰੀਬ ਹੋਈ ਜੀ।
ਕਿਵੇਂ ਦੇਖਦੇ ਹੋ ਘਟਨਾ ਜਿਹੜੀ ਹੋਈ ਹੈ? ਕੀ ਕੀ ਅਹ, ਕੀ ਹੈਗਾ ਇਹਦੇ ਪਿੱਛੇ ਜਿਹੜਾ?
ਇਹਦੇ ਪਿੱਛੇ ਰੰਜਸ ਆ ਮੁੰਡੇ ਦੀ, ਅਗਲੇ ਹੋਰ ਦੀ। ਇਹ ਤਾਂ ਬਸ ਇੱਕ ਨਾਲ ਬਹਿ ਗਏ ਉੱਥੇ ਕੋਲ, ਗੋਲੀਆਂ ਉਹਦੇ ਮੁੰਡੇ ਦੇ ਮਾਰਨੇ ਦੀ, ਬਸ ਇਹਦੇ ਨਾਲ ਲੱਗ ਗਈਆਂ ਜੀ।
ਇਹਦੇ ਕਿੱਥੇ ਲੱਗੀ ਆ ਗੋਲੀ ਕਿ ਨਾ?
ਇਹਦੇ ਢਿੱਡ ਢੁੱਡ ਚ ਵੱਜੀ ਆ ਜੀ।
ਠੀਕ ਆ, ਬਾਕੀ ਜਿਹੜੇ ਹੋਰ ਨਾਲ ਸੀ ਉਹਨਾਂ ਦੇ ਕਿਵੇਂ ਆ?
ਉਹਦੇ ਮੁੰਡੇ ਦੇ ਇੱਕ ਲੱਤ 'ਚ ਵੱਜੀ ਆ।
ਠੀਕ ਹੈ ਜੀ।
ਉਹ ਭੱਜ ਗਿਆ ਉੱਠ ਕੇ, ਦੂਆ ਮੁੰਡਾ ਸੀ ਉਹ ਆਪਣੇ ਘਰੋਂ ਅੰਦਰ ਆ ਗਿਆ, ਉਹਨੇ ਚੱਕਿਆ ਫਿਰ ਉਹਨੂੰ। ਹਾਂਜੀ।
ਤੇ ਇਹਦੀ ਮੌਕੇ ਤੇ ਡੈਥ ਹੋ ਗਈ ਸੀ ਇਹਦੀ?
ਨਹੀਂ ਜੀ, ਮੌਕੇ ਤੇ ਨਹੀਂ, ਆਹ ਮਤਲਬ ਚੰਡੀਗੜ੍ਹ ਜਾ ਕੇ ਹੋਈ ਜੀ, ਬਾਕੀ ਮੈਨੂੰ ਇੰਨਾ ਪਤਾ ਨਹੀਂ ਹੈਗਾ, ਮੈਂ ਘਰੇ ਸੀਗਾ ਜੀ।
ਯਾਨੀ ਕਿ ਗੋਲੀਬਾਰੀ 'ਚ ਦੋ ਫੱਟੜ ਹੋਏ?
ਹਾਂਜੀ, ਦੋ ਫੱਟੜ ਹੋਏ ਨੇ ਜੀ।
ਸਿੰਘ ਹੈ ਜੀ, ਪਿੰਡ ਤੋਂ, ਹਾਂਜੀ, ਪਿੰਡ ਤੋਂ ਮੋਟਾ ਮੈਂ।
ਨਾਮ ਆ ਬੇਟੇ ਦਾ ਤੇ ਕੀ ਲੱਗਦਾ ਸੀ?
ਗੁਰਵਿੰਦਰ ਸਿੰਘ ਹੈ ਜੀ, ਮੇਰੇ ਮਿਸੇ ਦਾ ਭਤੀਜਾ ਸੀ, ਮੇਰੇ ਭਤੀਜਾ ਸੀ।
ਕੀ ਘਟਨਾ ਵਾਪਰੀ ਹੈ ਰਾਤ?
ਪਤਾ ਨਹੀਂ ਜੀ, ਰਾਤ ਨੂੰ ਸਫਾਈ ਸੁਫਾਈ ਕਰਕੇ ਇੱਥੇ ਨਗਰ ਕੀਰਤਨ ਆਉਣਾ ਸੀਗਾ ਜੀ, ਉਹਦੀ ਸਫਾਈ ਸੁਫਾਈ ਕਰਕੇ ਬੈਠ ਬੈਠ ਕੇ ਉੱਥੇ ਕਿਤੇ ਬੰਦੇ ਆਏ, ਗੋਲੀ ਮਾਰ ਕੇ ਨਿਕਲ ਗਏ।
ਤੇ ਹੁਣ ਕੀ ਤੁਸੀਂ ਮੰਗ ਕੀ ਕਰਦੇ?
ਮੰਗ ਕੀ ਕਰਨੀ, ਇਨਸਾਫ ਚਾਹੀਦਾ ਜੀ ਸਾਨੂੰ, ਹੋਰ ਕਿ ਸਾਡਾ ਬੱਚਾ ਲਾਇਕ ਬੱਚਾ ਸੀ, ਕਿਸੇ ਨੂੰ ਵੱਧ ਘੱਟ ਨਹੀਂ ਹੋਈ ਬੋਲਦਾ।
ਕੀ ਕੰਮ ਕੀ ਕਰਦੇ ਸੀ?
ਕੰਮ ਵੈਸੇ ਤਾਂ ਉਹ ਕਬੂਤਰ ਰੱਖੇ ਨੇ, ਕਬੂਤਰ ਰੱਖੇ ਨੇ, ਕਬੂ- ਮਿਹਨਤ ਮਿਹਨਤ ਕਰਦਾ ਸੀਗਾ ਜਿੰਨੀ ਕੋਈ ਹੁੰਦੀ ਸੀ, ਮਿਹਨਤੀ ਬੱਚਾ ਸੀਗਾ, ਲਾਇਕ ਸੀਗਾ।
ਤੇ ਮੰਗ ਹੁਣ?
ਮੰਗ ਇਨਸਾਫ ਚਾਹੀਦਾ ਸਾਨੂੰ, ਬ- ਬ- ਜਿੰਨੇ ਵੀ ਹੈਗੇ ਉਹ ਜਲਦੀ ਤੋਂ ਜਲਦੀ ਫੜੇ ਜਾਣ ਬੰਦੇ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ ਜੀ। ਠੀਕ ਹੈ ਜੀ।
ਤੇ ਹਾਂਜੀ, ਕਿਹੜਾ ਪਿੰਡ ਹੈ ਤੇ ਕੀ ਨਾਮ ਹੈ ਤੁਹਾਡਾ, ਤੁਸੀਂ ਕੀ ਹੋ ਪਿੰਡ ਦੇ?
ਮੇਰਾ ਨਾਮ ਸ਼ਨੀਪ੍ਰੀਤ ਸਿੰਘ ਆ ਜੀ। ਮੈਂ ਮੇਰੀ ਬਲ- ਵਾਈਫ ਬਲਜੀਤ ਕੌਰ ਪਿੰਡ ਦੇ ਮੌਜੂਦਾ ਸਰਪੰਚ ਨੇ ਜੀ।
ਤੇ ਅਸੀਂ ਪਰਿਵਾਰ ਦੇ ਨਾਲ ਪੂਰਾ ਸਹਿਮਤ ਹਾਂ। ਅਸੀਂ ਇਹੀ ਚਾਹਾਂਗੇ ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ। ਸਰਕਾਰ ਕੋਲੋਂ ਇਹੀ ਮੰਗ ਰੱਖਦੇ ਹਾਂ ਕਿ ਪਰਿਵਾਰ ਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਵੇ। ਤੇ ਇਹ ਵਾਪ ਘਟਨਾ ਵਾਪਰੀ ਆ ਜੀ, ਜੋ ਕਿ ਗੁਰਵਿੰਦਰ ਸਿੰਘ ਦੀ ਮ੍ਰਿਤ ਮੌਤ ਹੋਈ ਆ।
ਕੀ ਘਟਨਾ ਵਾਪਰੀ ਹੈ ਰਾਤ?
ਉਹ ਤੇਈ ਸਾਲਾ ਬੱਚਾ ਜੋ ਉਹ ਅੱਜ ਨਗਰ ਕੀਰਤਨ ਦੀ ਸੀਗਾ ਪਿੰਡ ਵਿੱਚ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਏ, ਤੇ ਉਸ ਸੰਬੰਧ ਵਿੱਚ ਉਹ ਨੌਜਵਾਨ ਵੀਰ ਸਾਡੇ ਸਫਾਈ ਕਰ ਰਹੇ ਸੀ। ਅਸੀਂ ਸੂਏ ਦੇ ਉੱਪਰ ਉੱਥੇ ਲੰਗਰ ਲਾਉਂਦੇ ਹੁੰਦੇ ਆ ਗੁਰਦੁਆਰਾ ਸਾਹਿਬ ਵੱਲੋਂ, ਤੇ ਪਰ ਨੌਜਵਾਨ ਵੀਰੇ ਸਫਾਈ ਕਰ ਰਹੇ ਸੀ ਤੇ ਆਪ ਕਿਸੇ ਨੇ ਆਪਸੀ ਰੰਜਿਸ਼ਬਾਜੀ ਦੇ ਵਿੱਚ ਇਹ ਦੋ ਵੀਰਾਂ ਨੂੰ ਜ਼ਖਮੀ ਕੀਤਾ ਤੇ ਗੁਰਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਆ ਤੇ ਧਰਮ ਧਰਮਵੀਰ ਆ ਜੋ ਉਹ ਜ਼ਖਮੀ ਆ ਜੀ, ਇਹ ਬੱਤੀ ਦੇ ਵਿੱਚ ਦਾਖਲ ਆ। ਅਸੀਂ ਤਾਂ ਇਹੀ ਚਾਹਾਂਗੇ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਤੇ ਠੱਲ ਪਾਈ ਜਾਵੇ ਤੇ ਪਰਿਵਾਰ ਨੂੰ ਪੂਰਾ ਪੂਰਾ ਮਿਲਦਾ ਇਨਸਾਫ ਮਿਲਣਾ ਚਾਹੀਦਾ ਜੀ। ਇਹੀ ਅਸੀਂ ਸਰਕਾਰ ਕੋਲੋਂ ਮੰਗ ਰੱਖਦੇ ਹਾਂ। ਧੰਨਵਾਦ।
ਇਹ ਲੜਕਾ?
ਰਾਤ ਸਵਾ ਨੌ ਵਜੇ ਇਹ ਤਿੰਨ ਦੋਸਤ ਨੇ, ਗੁਰਵਿੰਦਰ ਸਿੰਘ, ਧਰਮਪਾਲ ਉਰਫ ਧਰਮੂ ਤੇ ਲਵਪ੍ਰੀਤ ਲੱਭੂ। ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁਲੀ ਹੈ ਭਗੌਰ ਰਸਤੇ ਵਾਲੀ, ਉੱਥੇ ਖੜੇ ਸੀਗੇ। ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕੀਤੀ। ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ, ਉਹਦੀ ਬੱਖੀ 'ਚ ਗੋਲੀ ਲੱਗੀ ਤੇ ਲਵ ਅਹ ਧਰਮਪਾਲ ਉਰਫ ਧਰਮੂ ਹੈ ਜਿਹੜਾ, ਉਹਦੇ ਬ- ਗੋਲੀ ਜਿਹੜੀ ਹੈ ਉਹ ਖਹਿ ਕੇ ਲੰਘ ਗਈ ਨਾਲ, ਉਹ ਆਊਟ ਆਫ ਡੇਂਜਰ ਹੈ। ਤੇ ਤੀਸਰਾ ਜਿਹੜਾ ਹੈਗਾ, ਉਹਦੇ ਕੋਈ ਲਵਪ੍ਰੀਤ ਔਰ ਲੱਭੂ ਦੇ ਕੋਈ ਵੀ ਇੰਜਰੀ ਨਹੀਂ ਹੋਈ। ਇਹ ਦੋ ਸ਼ਖਸ ਜਿਹੜੇ ਹੈ ਇੰਜਰਡ ਹੋਏ। ਇਹਨਾਂ ਨੂੰ ਅਹ, ਗੋਲੀਆਂ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਭੱਜ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਹੈ। ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ 'ਚ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਕੁਲ- ਗੁਰਵਿੰਦਰ ਸਿੰਘ ਉਰਫ ਕਿੰਦਾ, ਇਹਨੂੰ immediately civil hospital Samrala treatment ਵਾਸਤੇ ਲਿਆਂਦਾ ਸੀ, ਜਿਹੜਾ ਨੇ ਅੱਗੇ ਰੈਫਰ ਕਰਤਾ, ਜਿਹੜਾ ਕਿ ਇਸ ਵੇਲੇ ਪੀਜੀਆਈ 'ਚ ਅਹ, ਜੇਰ ਇਲਾਜ ਹੈ। ਕਿ ਇੱਕ ਦਿਆਲਪੁਰੇ ਦਾ ਸੰਦੀਪ ਹੈ, ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਮਪਾਲ ਧਰਮੂ ਹੈ, ਇਹਨਾਂ ਦੀ ਇੱਕ ਨਾ ਕੋਈ ਪੁਰਾਣੀ ਅ, ਦੁਸ਼ਮਣੀ ਚੱਲ ਰਹੀ ਹੈ। ਨਹੀਂ ਕੋਲ ਦੋ ਤਿੰਨ ਬੰਦੇ ਹੋਰ ਹੈ, ਪਤਾ ਲੱਗ ਚੁੱਕਿਆ ਹੈਗਾ। ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕੈਪਚਰ ਕਰ ਲਾਂਗੇ, ਫੜ ਲਾਂਗੇ ਤੇ ਇਹ ਜਿਹੜਾ ਮੈਟਰ ਹੈਗਾ ਇਹਨੂੰ ਅਸੀਂ ਸੁਲਝਾ ਲਾਂਗੇ।